ਇੱਕ ਵਰਨਾ ਗੱਡੀ ਵਾਈਟ ਆਂਦੀ ਦਿਖੀ ਤਾਂ ਉਹਨੂੰ ਰੋਕਿਆ ਗਿਆ, ਤਾਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਸ ਵਿੱਚੋਂ ਅਸੀਂ ਇੱਕ ਬੰਦੇ ਨੂੰ ਐਪਰੀਹੈਂਡ ਕੀਤਾ, ਜਿਸ ਨੇ ਆਪਣਾ ਨਾਮ ਨਕੁਲ ਕੁਮਾਰ ਅਲੀਅਸ ਨਿਤਿਨ ਦੱਸਿਆ, ਜੋ ਪੱਤੀ ਉੱਪਰਲੀ ਨੰਗਲ ਦਾ ਵਾਸੀ ਹੈ।
ਅ, ਅੱਜ ਮਿਤੀ ਪੰਜ ਨਵੰਬਰ ਦੋ ਹਜ਼ਾਰ ਪੱਚੀ ਨੂੰ ਰੂਪਨਗਰ ਪੁਲਿਸ ਨੂੰ ਅ, ਬਹੁਤ ਵਧੀਆ ਸਫਲਤਾ ਮਿਲੀ ਹੈ। ਸੀਐਮ ਮਾਨਯੋਗ ਸੀਐਮ ਸਾਹਿਬ ਦੇ ਯੁੱਧ ਨਸ਼ਿਆਂ ਵਿਰੁੱਧ ਤੇ ਸਾਡੇ ਡੀਜੀ ਪੰਜਾਬ ਸਰ ਤੇ ਐਸਐਸਪੀ ਸ਼੍ਰੀ ਗੁਰਨੀਤ ਸਿੰਘ ਖੁਰਾਨਾ ਆਈਪੀਐਸ ਰੂਪਨਗਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਅੱਜ ਸਪੈਸ਼ਲ ਬ੍ਰਾਂਚ ਜਿਹੜੀ ਸਾਡੀ ਟੀਮ ਆ, ਅੰਡਰ ਇੰਸਪੈਕਟਰ ਗੁਰਵਿੰਦਰ ਸਿੰਘ ਦੇ ਕੰਮ ਕਰ ਰਹੀ ਹੈ, ਇਹਨਾਂ ਦੀ ਇਨਫੋਰਮੇਸ਼ਨ ਤੇ ਇੱਕ ਨੰਗਲ ਏਰੀਆ ਵਿੱਚ ਨੰਗਲ ਦੀ ਪੁਲਿਸ ਟੀਮ ਨਾਲ ਇੱਕ ਨਾਕਾਬੰਦੀ ਕੀਤੀ ਗਈ ਸੀ, ਜਿਹਦੇ ਵਿੱਚ ਇਹਨਾਂ ਨੂੰ ਸ਼ੱਕ ਸੀ ਕਿ ਇੱਕ ਬੰਦਾ ਜਿਹਦੇ ਕੋਲ ਵੈਪਨ ਵੀ ਹੋ ਸਕਦਾ ਹੈ ਤੇ ਡਰੱਗਸ ਵੀ ਹੋ ਸਕਦੇ ਨੇ। ਤੇ ਉਸ ਨਾਕਾਬੰਦੀ 'ਚ ਐਨਐਫਐਲ ਚੌਂਕ ਤੋਂ ਆਪਣਾ ਮੋਜੋਵਾਲ ਸਾਈਡ ਨਾਕਾ ਲਗਾਇਆ ਸੀ ਤੇ ਉਹਦੇ ਵਿੱਚ ਜਦੋਂ ਗੱਡੀ ਅ, ਇੱਕ ਵਰਨਾ ਗੱਡੀ ਵਾਈਟ ਆਂਦੀ ਦਿਖੀ ਤਾਂ ਉਹਨੂੰ ਰੋਕਿਆ ਗਿਆ, ਤਾਂ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਸ ਵਿੱਚੋਂ ਅਸੀਂ ਇੱਕ ਬੰਦੇ ਨੂੰ ਐਪਰੀਹੈਂਡ ਕੀਤਾ, ਜਿਸ ਨੇ ਆਪਣਾ ਨਾਮ ਨਕੁਲ ਕੁਮਾਰ ਅਲੀਅਸ ਨਿਤਿਨ ਦੱਸਿਆ, ਜੋ ਪੱਤੀ ਉੱਪਰਲੀ ਨੰਗਲ ਦਾ ਵਾਸੀ ਹੈ, ਜਿਹਦੇ ਕੋਲੋਂ ਸਾਨੂੰ ਰਿਕਵਰੀ ਹੋਈ ਹੈ। ਇੱਕ ਨੌ ਸੌ ਗ੍ਰਾਮ ਅਫੀਮ ਮਿਲੀ ਹੈ, ਇੱਕ ਸਾਢੇ ਛੇ ਸੌ ਗ੍ਰਾਮ ਚਰਸ ਰਿਕਵਰ ਹੋਈ ਹੈ ਤੇ ਦੋ ਕੰਟਰੀ ਮੇਡ ਉਹਦੇ ਕੋਲੋਂ ਪਿਸਟਲ ਰਿਕਵਰ ਹੋਏ ਨੇ ਬੱਤੀ ਬੋਰ ਦੇ ਤੇ ਅਠਾਰਾਂ ਜਿੰਦਾ ਰੌਂਦ ਲਾਈਵ ਰਾਉਂਡ ਉਹਦੇ ਕੋਲੋਂ ਹੋਏ ਰਿਕਵਰ ਤੇ ਸੱਠ ਹਜ਼ਾਰ ਜਿਹਦੀ ਡਰੱਗ ਮਨੀ ਰਿਕਵਰ ਹੋਈ ਹੈ। ਤੇ ਇਹਦੀ ਅਸੀਂ ਕਾਰ ਵੀ, ਵਰਨਾ ਕਾਰ ਵੀ ਕਬਜ਼ੇ ਵਿੱਚ ਲਈ ਹੈ। ਤੇ ਇਹਦੇ ਇਹਦੇ regarding F I R number ਇੱਕ ਸੌ ਅਠਾਨਵੇਂ ਨੰਗਲ ਥਾਣੇ ਵਿੱਚ ਰਜਿਸਟਰ ਕੀਤੀ ਗਈ ਹੈ। ਤੇ ਨਕੁਲ ਦਾ ਜਿਹੜਾ ਅੱਜ ਅਸੀਂ ਰਿਮਾਂਡ ਲਿਆ ਮੰਗਿਆ ਸੀਗਾ ਕੋਰਟ ਤੋਂ, ਤਿੰਨ ਦਿਨ ਦਾ ਰਿਮਾਂਡ ਪੁਲਿਸ ਨੂੰ ਮਿਲਿਆ ਹੈ। ਤੇ ਮੁੱਢਲੀ ਤਫਤੀਸ਼ 'ਚ ਅਜੇ ਉਸ ਤੋਂ ਇਹੀ ਸਾਹਮਣੇ ਆਇਆ ਕਿ ਉਹਨੇ ਨੰਗ- ਅ, ਲੁਧਿਆਣਾ ਏਰੀਆ ਤੋਂ ਕਿਸੇ ਪ੍ਰਵਾਸੀ ਬੰਦੇ ਤੋਂ ਹੀ ਇਹ ਵੈਪਨ ਖਰੀਦੇ ਸੀ। ਤੇ ਹੁਣ ਅਸੀਂ ਅਗਲੀ ਕਾਰਵਾਈ ਵਿੱਚ ਦੇਖਾਂਗੇ ਕਿ ਕੀ ਉਹਨੇ ਕਿੱਥੋਂ ਲਏ ਸੀ ਤੇ ਉਹ ਬੰਦਾ ਵੀ ਨੋਮੀਨੇਟ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਹੋਰ ਵੈਪਨਸ ਰਿਕਵਰ ਹੋ ਸਕਣ।